ਕੀ ਹਾਲ ਹੈ ਤੁਹਾਡਾ?
ਠੀਕ ਆ ਪੁੱਤ।
ਤੇ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ?
ਮੈਂ ਤਾਂ ਇਹਨੂੰ 10 ਮਹੀਨੇ ਹੋ ਗਏ ਮੈਂ ਰਹਿੰਦੀ ਨੂੰ।
ਕੌਣ ਛੱਡ ਕੇ ਕੌਣ ਗਿਆ ਤੁਹਾਨੂੰ?
ਮੇਰੀ ਕੁੜੀਆਂ।
ਕੁੜੀ?
ਮੇਰੀ ਕੁੜੀਆਂ ਵੀ ਨਹੀਂ ਮਿਲਦੀਆਂ ਇਹਨਾਂ ਨੂੰ, ਨਹੀਂ ਮਿਲਦੀਆਂ ਮੇਰੀਆਂ ਕੁੜੀਆਂ।
ਮੁੰਡਾ ਹੈਗਾ ਤੁਹਾਡਾ?
ਮੁੰਡਾ ਮੇਰਾ ਬਾਹਰ ਗਿਆ, ਮੁੰਡਾ ਵੀ ਨਹੀਂ ਪੁੱਛਦਾ ਹੈਗਾ ਮੇਰਾ, ਮੈਨੂੰ ਨਹੀਂ ਖਰਚਾ ਦਿੰਦਾ ਦੁੰਦਾ।
ਤੇ ਜਿਹੜਾ ਤੁਹਾਡਾ ਆਪਣਾ ਘਰ ਸੀ ਉੱਥੇ ਤੁਸੀਂ ਕਦੋਂ ਆਏ?
ਮੇਰੇ ਘਰ ਹੈ ਹੀ ਨਹੀਂ, ਮੇਰੇ ਨੂੰਹ ਨੇ ਮੈਨੂੰ ਘਰ ਦੇ ਜੁੱਤੀਆਂ ਮਾਰ ਕੇ ਬਾਹਰ ਕੱਢ ਦਿੱਤਾ, ਮੇਰਾ ਘਰ ਹੀ ਹੈ ਨਹੀਂਗਾ।
ਤੁਹਾਡੇ ਨੂੰਹ ਤੋਂ ਪਹਿਲਾਂ ਤਾਂ ਤੁਹਾਡਾ ਹੀ ਘਰ ਸੀ ਉਹ।
ਨਹੀਂ, ਉਹ ਮੇਰੇ ਮੁੰਡੇ ਦਾ ਥਾਂ ਆ, ਮੁੰਡੇ ਦਾ ਥਾਂ ਆ, ਮੁੰਡੇ ਨਾਲ ਆ ਥਾਂ।
ਮੁੰਡਾ ਪਿਆਰ ਨਹੀਂ ਕਰਦਾ ਤੁਹਾਨੂੰ? ਤੇ ਹੁਣ ਤਿਉਹਾਰ ਹੈ, ਦੀਵਾਲੀ ਹੈ, ਤੁਸੀਂ
ਕੁਛ ਨਹੀਂ, ਕੁਛ ਨਹੀਂ ਕਰਦੇ ਮੇਰਾ, ਕੁਛ ਨਹੀਂ ਕਰਦੇ ਹੈਗੇ ਮੇਰਾ।
ਇੱਥੇ ਤਾਂ ਸਾਰਾ ਕੁਝ ਮਿਲਦਾ, ਦਵਾਈਆਂ, ਖਾਣਾ।
ਸਭ ਕੁਝ ਦਿੰਦੇ, ਸਭ ਕੁਝ ਦਿੰਦੇ, ਸਭ ਕੁਝ ਦਿੰਦੇ ਆ।
ਤੁਹਾਡਾ ਘਰ ਜਾਣ ਨੂੰ ਜੀ ਨਹੀਂ ਕਰਦਾ ਆਂਟੀ?
ਨਹੀਂ, ਮੇਰੀ ਨੂੰਹ ਮੈਨੂੰ ਘਰੋਂ ਬਾਹਰ ਕੱਢਤਾ, ਮੈਂ ਜਾਂਦੀ ਨਹੀਂ ਉੱਥੋਂ, ਨਹੀਂ ਮੈਂ ਜਾਂਦੀ, ਜਾਣਾ ਨਹੀਂ ਮੈਂ ਉੱਥੇ। ਮੇਰੀ ਨੂੰਹ ਨੂੰ ਰੋਟੀ ਨਹੀਂ ਦੇਣੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਣਾ। ਨਹੀਂ, ਉਹ ਬੱਚੇ ਤੇ ਧਿਆਨ ਆ, ਹੁਣ ਮਾਂ ਨੂੰ ਪੁੱਛਦੇ ਨਹੀਂ, ਦੱਸਦਾ ਨਹੀਂ, ਉਹ ਪੁੱਛਦਾ ਨਹੀਂ, ਉਹ ਆਪਣੇ ਮਾਂ ਟੱਬਰ ਦੇ ਮਗਰ ਆ।